ਖੁਰਲੀ ਵਿੱਚ ਘੱਟੇ। ਉਮਰ ਸਾਰੀ ਵਿੱਚ ਮਾੜਾ ਬੀਜਿਆ, ਜਸ ਕਿਤਿਓਂ ਨਾ ਖੱਟੇ।
ਆਕੜ ਗਈ ਤੇ ਉੜ ਗਈ, ਸਮਾਨ ਕਿਸੇ ਨਹੀਂ ਥਿਰਦਾ। ਗਲੀ ਗਲੀ ਹਰ ਮੋੜ ਮੋੜ ਤੇ ਹਾਕਮ ਰੋਂਦਾ ਫਿਰਦਾ।
ਹਰ ਥਾਂ ਸਰੇ ਬਜ਼ਾਰਾਂ ਖੜਕ ਰਿਹਾ ਸੀ ਪੌਲਾ। ਹਰ ਥਾਂ ਸਰੇ ਬਜ਼ਾਰਾਂ ਖੜਕ ਰਿਹਾ ਸੀ ਪੌਲਾ। ਆਪੋ ਵਿੱਚ ਦੀ ਰੁੱਸੇ ਜਾਪਣ ਰਾਮ ਵਾਹਿਗੁਰੂ ਮੌਲਾ।
ਸਿੜਕ ਰਿਹਾ ਖੂਨ ਚੰਦੂ ਦਾ, ਦਿਲ ਸੀ ਭਾਂਬ ਵਾਂਗਰ ਭਰਦਾ। ਗਲੀ ਗਲੀ ਹਰ ਮੋੜ ਮੋੜ ਤੇ ਹਾਕਮ ਰੋਂਦਾ ਫਿਰਦਾ।
ਓ ਜਿਹੜਾ ਵੀ ਸਿੱਖ ਬਾਹਰੋਂ ਆਵੇ, ਜਿਹੜਾ ਵੀ ਸਿੱਖ ਬਾਹਰੋਂ ਆਵੇ, ਪੰਜ ਪੰਜ ਛਿੱਤਰ ਮਾਰੇ। ਇਸ ਪਾਪੀ ਨੇ ਮਿੱਤਰ ਬਣ ਕੇ ਸਤਿਗੁਰ ਮਿੱਤਰ ਮਾਰੇ।
ਓ ਆਪਾ ਇਸ ਨੂੰ ਦਿਸੇ ਨਾ ਕੋਈ, ਵੈਰੀ ਸਾਫ਼ ਚੁਗਿਰਦਾ। ਗਲੀ ਗਲੀ ਹਰ ਮੋੜ ਮੋੜ ਤੇ ਹਾਕਮ ਰੋਂਦਾ ਫਿਰਦਾ।
ਓ ਇਸੇ ਚਾਲ ਚ ਮਾਰ ਖਾਂਦੇ ਨੂੰ, ਓ ਇਸੇ ਚਾਲ ਚ ਮਾਰ ਖਾਂਦੇ ਨੂੰ ਦਿਨ 15ਵਾਂ ਆਇਆ। ਬਾਬੇ ਜੇਠੇ ਸਤਵਾਂ ਵਾਲੇ ਹਰ ਥਾਂ ਇਹਨੂੰ ਵਿਖਾਇਆ।
ਓ ਬਿਧੀ ਚੰਦ ਸੀ ਭਾਲਦਾ ਮੌਕਾ, ਕਹਿੰਦੇ ਧਿਆਨ ਸੀ ਚਿਰ ਦਾ। ਗਲੀ ਗਲੀ ਹਰ ਮੋੜ ਮੋੜ ਤੇ ਹਾਕਮ ਰੋਂਦਾ ਫਿਰਦਾ।
ਓ ਫੇਰਿਆ ਜਦ ਲਾਹੌਰ ਚੰਦੂ ਨੂੰ, ਓ ਫੇਰਿਆ ਜਦ ਲਾਹੌਰ ਚੰਦੂ ਨੂੰ, ਹਰ ਨੁੱਕਰ ਹਰ ਖੂੰਜਾ। ਅੱਗੇ ਦਾਣੇ ਭੁੰਨ ਰਿਹਾ ਸੀ ਗੁਰਦਿੱਤਾ ਪੜਭੁੰਜਾ।
ਓ ਪਹੁੰਚਿਆ ਹੱਥ ਵਿੱਚ ਕੜਛਾ ਲੈ ਕੇ ਖੋਪੜ ਪਾੜਨ ਸਿਰ ਦਾ। ਗਲੀ ਗਲੀ ਹਰ ਮੋੜ ਮੋੜ ਤੇ ਹਾਕਮ ਰੋਂਦਾ ਫਿਰਦਾ।
ਓ ਜਿਸ ਨਾਲ ਪੰਜਵੇਂ ਗੁਰ ਤੇ ਸਿਰ ਤੇ ਰੇਤ ਪਾਈ ਸੀ ਤੱਤੀ, ਜਿਸ ਨਾਲ ਪੰਜਵੇਂ ਗੁਰ ਤੇ ਰੇਤ ਪਾਈ ਸੀ ਤੱਤੀ, ਉਹੀ ਕੜਛਾ ਲਈ ਖਲੋਤਾ ਦੰਦ ਪੀਸਦਾ ਬੱਤੀ।
ਓ ਪਾਪ ਬੇਅੰਤ ਦਾ ਸੁਣ ਚੰਦੂ ਸੇ ਸਦਾ ਨਹੀਂ ਮਹਿਲ ਉਸਰਦਾ। ਗਲੀ ਗਲੀ ਹਰ ਮੋੜ ਮੋੜ ਤੇ ਹਾਕਮ ਰੋਂਦਾ ਫਿਰਦਾ।
ਓ ਭੱਠ ਵਿੱਚੋਂ ਰੇਤ ਦਾ ਕੜਛਾ ਸੜਦਾ ਬਲਦਾ ਪਾਇਆ। ਪੰਜਵੇਂ ਗੁਰ ਤੇ ਜਬਰ ਕਰੇ ਦਾ ਫੌਰਨ ਚੇਤਾ ਆਇਆ।
ਓ ਪੂਜੇ ਜਾਂਦੇ ਦੁਨੀਆ ਉੱਤੇ ਸਭ ਜਿਨ੍ਹਾਂ ਦਾ ਹਿਰਦਾ। ਗਲੀ ਗਲੀ ਹਰ ਮੋੜ ਮੋੜ ਤੇ ਹਾਕਮ ਰੋਂਦਾ ਫਿਰਦਾ।
ਓ ਫਿਰ ਭੜਭੁੰਜੇ ਜੋਸ਼ ਚ ਆ ਕੇ, ਫਿਰ ਭੜਪੂੰਜੇ ਜੋਸ਼ 'ਚ ਆ ਕੇ ਐਸਾ ਕੜਛਾ ਮਾਰਿਆ, ਜੋਗੀ ਜਿੰਨਾ ਉਧਾਰ ਸੀ ਪਿਛਲਾ ਸਾਰਾ ਸਿਰੋਂ ਉਤਾਰਿਆ।
ਓ ਮਰ ਗਿਆ ਚੰਦੂ ਗੁਰਮੁਖ ਸਿੰਘਾ ਧਰਤੀ ਉੱਪਰ ਗਿਰਦਾ।
ਗਲੀ ਗਲੀ ਹਰ ਮੋੜ ਮੋੜ ਤੇ ਹਾਕਮ ਰੋਂਦਾ ਫਿਰਦਾ। ਗਲੀ ਗਲੀ ਹਰ ਮੋੜ ਮੋੜ ਤੇ ਹਾਕਮ ਰੋਂਦਾ ਫਿਰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਤਰ੍ਹਾਂ ਪਾਪੀ ਚੰਦੂ ਦਾ ਅੰਤ ਹੋਇਆ। ਦਿੱਲੀ ਤੋਂ ਲੈ ਕੇ ਲਾਹੌਰ ਤੱਕ ਜੁੱਤੀਆਂ ਖਾਂਦਾ ਹੋਇਆ ਪਾਪੀ ਨੂੰ ਖਤਮ ਕੀਤਾ ਗਿਆ। ਆਪ ਸੰਗਤਾਂ ਨੇ ਬਹੁਤ ਹੀ ਪ੍ਰੇਮ ਨਾਲ ਸੁਣਿਆ, ਤਾਂ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।